ਇਹ ਲੱਖੇ ਸਿਧਾਣੇ ਨੇ ਤਾਂ ਦੀਪ ਸਿੱਧੂ ਦੀ ਸਾਈਡ ਨਹੀਂ ਲਈ, ਇਹ ਤਾਂ ਉਹਨੂੰ ਵੀ ਕਿਹਾ ਸੀ ਕਿ ਪਤਾ ਨਹੀਂ ਕਿੱਥੋਂ ਆ ਗਏ ਉੱਠ ਕੇ। ਭਾਨੇ ਸਿੱਧੂ ਦੀ ਨੀਅਤ ਮਾੜੀ ਨਹੀਂ, ਭਾਨੇ ਸਿੱਧੂ ਦਾ ਕੰਮ ਕਰਨ ਦਾ ਤਰੀਕਾ ਮਾੜਾ ਸੀ। ਭਗਵੰਤ ਮਾਨ ਕੋਲ ਇੰਨਾ ਟਾਈਮ ਨਹੀਂ ਹੈਗਾ ਕਿ ਉਹ ਇਹਨਾਂ ਛੋਟੇ ਛੋਟੇ ਇਸ਼ੂਆਂ ਬਾਰੇ, ਲੱਖੇ ਸਿਧਾਣੇ ਬਾਰੇ ਜਾਂ ਭਾਨੇ ਸਿੱਧੂ ਬਾਰੇ ਬੈਠ ਕੇ ਤੇ ਚਰਚਾ ਕਰੇ ਐਸਪੀ, ਡੀਐਸਪੀ, ਐਸਐਸਪੀ ਨਾਲ, ਡੀਆਈਜੀ ਨਾਲ ਕਿ ਆਹ ਕਰ ਦਿਓ ਤੇ ਉਹਨੂੰ ਉਹ ਕਰ ਦਿਓ। ਉਹਦੇ ਕੋਲ ਹੋਰ ਬਥੇਰੇ ਕੰਮ ਨੇ। ਦੋਸਤੋ, ਅੱਜ ਦਾ ਮੁੱਦਾ ਜਿਹੜਾ ਆਪਾਂ ਡਿਸਕਸ ਕਰਨਾ ਉਹ ਹੈਗਾ ਲੱਖੇ ਸਿਧਾਣੇ ਦਾ, ਭਾਨੇ ਸਿੱਧੂ ਦਾ ਤੇ ਪੰਜਾਬ ਸਰਕਾਰ ਦਾ। ਜੋ ਕੁਝ ਵੀ ਬੀਤੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੋਇਆ, ਪਿਛਲੇ ਮਹੀਨੇ ਡੇਢ ਮਹੀਨੇ ਤੋਂ ਜੋ ਚੱਲਦਾ ਆ ਰਿਹਾ, ਜੋ ਭਾਨੇ ਸਿੱਧੂ ਨੇ ਮੁਹਿੰਮ ਵਿੱਢੀ ਸੀ ਕਿ ਲੋਕਾਂ ਦੇ ਪੈਸੇ ਮੁੜਾਉਣੇ ਨੇ ਉਹਨਾਂ ਟਰੈਵਲ ਏਜੰਟਾਂ ਤੋਂ ਜਿਨ੍ਹਾਂ ਨੇ ਲੋਕਾਂ ਦੇ ਪੈਸੇ ਦੱਬੇ ਨੇ, ਉਹਦੀ ਸੋਚ ਬਹੁਤ ਵਧੀਆ ਸੀ, ਉਹਦੇ ਇਨੀਸ਼ੀਏਟਿਵ ਬਹੁਤ ਵਧੀਆ ਸੀ ਜੋ ਉਹਨੇ ਪੈਰ ਪੱਟਿਆ, ਪਰ ਉਹ ਕਿਤੇ ਨਾ ਕਿਤੇ ਕਾਨੂੰਨ ਦੇ ਦਾਇਰੇ ਦੇ ਵਿੱਚ ਨਹੀਂ ਆਇਆ। ਕਾਨੂੰਨ ਨੇ ਉਹਨੂੰ ਸਹੀ ਤਰੀਕਾ ਨਹੀਂ ਮੰਨਿਆ, ਕਾਨੂੰਨ ਨੇ ਉਹਨੂੰ ਇਲੀਗਲ ਵੇ ਮੰਨਿਆ ਕਿ ਲੋਕਾਂ ਦੀ ਹੈਲਪ ਕਰਨ ਦਾ, because there is a way to handle these kind of issues. So ਉੱਥੇ ਪ੍ਰਸ਼ਾਸਨ ਬੈਠਾ ਹੈ, ਸਰਕਾਰ ਬੈਠੀ ਹੈ। ਸੋ ਲੋਕ ਰਿਕੁਐਸਟ ਸਰਕਾਰ ਨੂੰ ਕਰਨ, ਪ੍ਰਸ਼ਾਸਨ ਨੂੰ ਕਰਨ, ਪ੍ਰਸ਼ਾਸਨ ਐਕਸ਼ਨ ਲਏਗਾ। ਪਰ ਕਿਤੇ ਨਾ ਕਿਤੇ ਸ਼ਾਇਦ ਲੋਕੀ ਵੀ ਦੁਖੀ ਸੀ ਐਂਡ ਭਾਨਾ ਸਿੱਧੂ ਨੇ ਉਹਨਾਂ ਦੀ ਆਵਾਜ਼ ਜਿਹੜੀ ਆ ਉਹ ਡਾਇਰੈਕਟ ਟਰੈਵਲ ਏਜੰਟਾਂ ਤੱਕ ਪਹੁੰਚਾਈ, ਪ੍ਰਸ਼ਾਸਨ ਨੂੰ ਬਾਹਰ ਕੱਢ ਕੇ। ਸੋ ਜੋ ਕਿਤੇ ਨਾ ਕਿਤੇ ਭਾਨੇ ਸਿੱਧੂ ਦੀ ਗ੍ਰਿਫਤਾਰੀ ਦਾ ਕਾਰਨ ਬਣਿਆ। ਆਪਾਂ ਫੈਕਟਸ ਤੇ ਗੱਲ ਕਰਨੀ, ਆਪਾਂ ਕਿਸੇ ਦੀ ਸਾਈਡ ਨਹੀਂ ਲੈਣੀ, ਨਾ ਆਪਾਂ ਸਰਕਾਰ ਦੀ ਸਾਈਡ ਦੇ, ਨਾ ਆਪਾਂ ਪੁਲਿਸ ਦੀ ਸਾਈਡ ਦੇ, ਨਾ ਲੱਖੇ ਦੀ ਤੇ ਨਾ ਆਪਾਂ ਭਾਨੇ ਦੀ। ਸੋ ਮੇਰਾ ਕੁਐਸਚਨ ਇਹ ਹੈ ਕਿ ਤੁਸੀਂ ਆਪਣੇ ਆਪਣੇ ਪੁਆਇੰਟ ਆਫ View ਸਾਰੇ ਜ਼ਰੂਰ ਦਿਓ ਕਿ ਜੇ ਲੱਖਾ ਸਿਧਾਣਾ ਜਦੋਂ ਦਾ ਕਿਸਾਨ ਅੰਦੋਲਨ ਦਿੱਲੀ ਤੋਂ ਪਹਿਲੀ ਵਾਰ ਹੋਇਆ ਉਦੋਂ ਦਾ ਹਾਈਲਾਈਟ ਹੋਇਆ, ਲੱਖਾ ਸਿਧਾਣਾ ਨਾ ਤਾਂ ਕਦੇ ਦੀਪ ਸਿੱਧੂ ਬਾਈ ਦੇ ਪੱਖ ਵਿੱਚ ਬੋਲਿਆ, ਨਾ ਕਦੇ ਉਹਨਾਂ ਬੰਦਿਆਂ ਦੇ ਪੱਖ ਵਿੱਚ ਬੋਲਿਆ ਜਿਹੜੇ ਹੌਲੀ ਹੌਲੀ ਕਿਨਾਰੇ ਕਰ ਦਿੱਤੇ ਗਏ। ਜੇ ਲੱਖਾ ਸਿਧਾਣਾ ਭਾਨੇ ਸਿੱਧੂ ਦੇ ਪੱਖ ਵਿੱਚ ਬੋਲਦਾ ਤੇ ਭਾਨੇ ਸਿੱਧੂ ਤੇ ਚੈਨੀ ਚੋਰ ਦਾ ਪਰਚਾ, ਆਹ ਪਰਚਾ, ਉਹ ਪਰਚਾ ਪਾ ਕੇ ਜੇ ਉਹਨੂੰ ਜੇਲ੍ਹ 'ਚ ਸਿੱਟਿਆ ਜਾ ਸਕਦਾ, ਤੇ ਐਂਡ ਵਿੱਚ ਲੱਖੇ ਸਿਧਾਣੇ ਨੇ ਉਸ ਪਰਚੇ ਵਿੱਚ ਨਾਂ ਆਇਆ ਜਿਹਦੇ ਵਿੱਚ ਭਾਨੇ ਸਿੱਧੂ ਦਾ ਨਾਂ, ਉਹਦੀ ਫੈਮਿਲੀ ਦਾ ਨਾਂ, ਉਹਦੀਆਂ ਭੈਣਾਂ ਤੱਕ ਦਾ ਨਾਂ ਆ ਗਿਆ ਤੇ ਵਿੱਚ ਹੀ ਆਪਣੇ ਲੱਖੇ ਸਿਧਾਣੇ ਦਾ ਵੀ ਨਾਂ ਆ ਗਿਆ। ਹੁਣ ਕੁਐਸਚਨ ਇਹ ਹੈ ਕਿ ਜੇ ਭਾਨਾ ਸਿੱਧੂ ਤੇ ਉਹਦੀ ਫੈਮਿਲੀ ਤੇ ਨਾਂ ਆ ਸਕਦਾ, ਭਾਨਾ ਸਿੱਧੂ ਇੱਕ ਪਰਚਾ ਕੀਤੇ ਅੰਦਰ ਜਾ ਸਕਦਾ, ਤੇ ਲੱਖੇ ਸਿਧਾਣੇ ਨੂੰ ਪੁਲਿਸ ਕਿਉਂ ਨਹੀਂ ਫੜਦੀ? ਪੁਲਿਸ ਕਿਉਂ ਨਹੀਂ ਲੱਖੇ ਸਿਧਾਣੇ ਦੇ ਨੇੜੇ ਆਉਂਦੀ? ਐਦਾਂ ਦਾ ਕਿਹੜਾ ਐਂਟੀਵਾਇਰਸ ਤੇ ਜਾਦੂ ਆ ਲੱਖੇ ਸਿਧਾਣੇ ਕੋਲ ਜਿਹੜਾ ਪਰਚੇ 'ਚ ਨਾ ਆਉਣ ਦੇ ਬਾਵਜੂਦ ਵੀ ਪੁਲਿਸ ਉਹਨੂੰ ਗ੍ਰਿਫਤਾਰ ਨਹੀਂ ਕਰਦੀ?
ਐਦਾਂ ਦਾ ਕਿਹੜਾ ਐਂਟੀਵਾਇਰਸ ਆ? ਐਦਾਂ ਦੀ ਕਿਹੜੀ ਮਿਸਟਰ india ਵਾਲੀ ਯੂਨੀਫਾਰਮ ਉਹਦੇ ਕੋਲ ਜਿਹੜੀ ਘੜੀ ਲੱਗਦੀ ਹੈ ਕਿ ਉਹ ਚੁੱਪ ਚਪੀਤੇ ਘੜੀ ਲਾ ਕੇ ਭੀੜ ਵਿੱਚ ਦੀ ਲੰਘ ਕੇ ਉੱਥੇ ਸਭ ਤੋਂ ਪਹਿਲਾਂ ਪਹੁੰਚ ਜਾਂਦਾ ਮੋਰਚੇ ਤੇ? ਬਾਕੀ ਵੱਡੇ ਤੋਂ ਵੱਡੇ ਲੀਡਰ ਜਿਹੜੇ ਆ ਉਹ ਘਰੇ ਡੱਕ ਲੈ ਜਾਂਦੇ ਆ। ਐਡੀ ਕਿਹੜੀ ਜਾਦੂ ਦੀ ਛੜੀ ਹੈ ਲੱਖੇ ਕੋਲ? ਇਹ ਮੇਰਾ ਕੁਐਸਚਨ ਆ ਕਿ ਮੈਂ ਲੱਖੇ ਦੇ ਖਿਲਾਫ ਨਹੀਂ, ਨਾ ਮੈਂ ਭਾਨੇ ਸਿੱਧੂ ਦੇ ਖਿਲਾਫ ਆ, ਨਾ ਮੈਂ ਸਰਕਾਰ ਦੇ ਨਾਲ, ਮੈਂ ਕਿਸੇ ਦਾ ਪੱਖ ਦੀ ਗੱਲ ਨਹੀਂ ਕਰਦਾ। ਮੈਂ ਸਿਰਫ ਪੁਆਇੰਟ ਤੇ ਗੱਲ ਕਰਦਾ ਕਿ ਆਪਾਂ ਆਪਣਾ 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 ਸੁਜੈਸ਼ਨ ਦਈਏ ਕਿ ਇਹ ਹੈ ਕੀ। ਪਿਕਚਰ ਜਿਹੜੀ ਬਾਹਰ ਬੈਠੇ ਬੰਦੇ ਨੂੰ ਦਿਸਦੀ ਹੈ ਉਹ ਇਹ ਹੈ ਕਿ ਉਹ ਕਿਹੜੀ ਜਾਦੂ ਦੀ ਛੜੀ ਹੈ। ਜਿਨ੍ਹਾਂ ਬੰਦਿਆਂ ਨੇ ਦੀਪ ਸਿੱਧੂ ਬਾਈ ਦਾ ਬਾਈਕਾਟ ਕੀਤਾ, ਜਿਨ੍ਹਾਂ ਨੇ ਉਹਨੂੰ ਪਤਾ ਨਹੀਂ ਕਿਹੜੇ ਕਿਹੜੇ ਅਪਸ਼ਬਦ ਬੋਲੇ ਜਿਹੜੇ ਮੈਂ ਯੂਜ਼ ਨਹੀਂ ਕਰਨੇ ਚਾਹੁੰਦਾ, ਉਹ ਬੰਦੇ ਇਹਦੇ ਨਾਲ ਘੁੰਮਦੇ ਨੇ ਲੱਖੇ ਸਿਧਾਣੇ ਦੇ। ਉਹ ਚਾਹੇ ਉਹ ਕਿਸਾਨ ਜਥੇਬੰਦੀ ਦੇ ਬੰਦੇ ਹੋਣ, ਚਾਹੇ ਜਿਹੜੇ ਮਰਜ਼ੀ ਹੋਣ, ਕਈ ਜਥੇਬੰਦੀਆਂ ਕਿਸਾਨ ਯੂਨੀਅਨ 'ਚ ਵੀ ਬਣੀਆਂ ਨੇ ਜਿਨ੍ਹਾਂ ਨੇ ਦੀਪ ਸਿੱਧੂ ਨੂੰ ਮਾੜਾ ਇਨਸਾਨ ਕਿਹਾ, ਉਹਨਾਂ ਨੇ ਉਹਦੀ ਸਾਈਡ ਹੀ ਨਹੀਂ ਲਈ। ਇੱਕ ਉਹ ਬੰਦਾ ਜਿਹੜਾ ਆਪਣਾ ਪਰਿਵਾਰ, ਘਰ, ਆਪਣੀ ਪ੍ਰੈਕਟਿਸ, ਲੀਗਲ ਪ੍ਰੈਕਟਿਸ, ਆਪਣਾ ਬਿਜ਼ਨਸ, ਆਪਣਾ ਕੰਮ ਉਹ ਛੱਡ ਕੇ ਪੰਜਾਬ ਦੇ ਹਿੱਤਾਂ ਲਈ ਆਇਆ, ਉਹਨੂੰ ਇਹਨਾਂ ਸਾਰਿਆਂ ਨੇ ਮਾੜਾ ਕਿਹਾ। ਉਹਨੂੰ ਰਾਤਾਂ ਨੂੰ ਲੁਕਣ ਛੁਪਾਉਣ ਦੇ ਲਈ, ਦੌੜਨ ਲਈ ਜਗ੍ਹਾ ਨਹੀਂ ਲੱਭੀ ਜਿੰਨਾ ਇਹਨਾਂ ਨੇ ਉਹਦੇ ਤੇ ਇਲਜ਼ਾਮ ਲਾਏ। ਸੋ ਇਹ ਲੱਖੇ ਸਿਧਾਣੇ ਨੇ ਤਾਂ ਦੀਪ ਸਿੱਧੂ ਦੀ ਸਾਈਡ ਨਹੀਂ ਲਈ, ਇਹ ਤਾਂ ਉਹਨੂੰ ਵੀ ਕਿਹਾ ਸੀ ਕਿ ਪਤਾ ਨਹੀਂ ਕਿੱਥੋਂ ਆ ਗਏ ਉੱਠ ਕੇ। ਜੇ ਵਾਕਈ ਇੰਨਾ ਇਹਨੂੰ ਦੁੱਖ ਸੀਗਾ ਕਿ ਇਹ ਪੰਜਾਬ ਦੀ ਗੱਲ ਕਰਦਾ ਤਾਂ ਮੇਰੇ ਮੋਢੇ ਨਾਲ ਮੋਢਾ ਲਾਉਣਾ, ਗੱਲ ਤਾਂ ਸਾਰੀ ਆਪਣੀ ਆਪਣੀ ਟੋਪੀ ਚਮਕਾਉਣ ਦੀ ਹੈ ਨਾ, ਸਭ ਨੂੰ ਆਪਣੀ ਆਪਣੀ ਟੋਪੀ ਚਮਕਾਉਣ ਦੀ ਪਈ ਹੈ ਨਾ। ਇਹ ਟੋਪੀ ਚਮਕਾਉਣੀ, ਇਹ ਟੋਪੀ ਚਮਕਾਉਣ ਵਾਲੇ ਕੰਮ ਆ। ਸੋ ਮੇਰਾ ਕੁਐਸਚਨ ਇਹ ਹੈ, ਜੋ ਮੌਜੂਦਾ ਹਾਲਾਤ ਨੇ, ਪੰਜਾਬ ਸਰਕਾਰ ਕਹਿੰਦੀ ਹੈ, ਪੰਜਾਬ ਸਰਕਾਰ ਵਿੱਚ ਮੁੱਖ ਮੰਤਰੀ ਨੇ ਸ਼੍ਰੀ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੀ ਮੈਂ ਦਿਲੋਂ ਰਿਸਪੈਕਟ ਕਰਦਾ, ਸਲੂਟ ਕਰਦਾ ਕਿ ਉਹ ਬੰਦਾ ਥੱਲੇ ਉੱਠਿਆ, ਉਸ ਬੰਦੇ ਨੇ ਆਪਣਾ ਬੇਸ ਬਣਾਇਆ, ਆਪਣੇ ਆਪ ਨਾਲ ਲੜਿਆ ਬੰਦਾ, ਉਹ ਅੱਜ ਜੇ ਇਸ ਜਗ੍ਹਾ ਤੇ ਬੈਠਾ। ਐਂਡ ਉਸ ਬੰਦੇ ਦੀ ਮੈਂ ਗਾਰੰਟੀ ਲੈਂਦਾ ਕਿ ਉਹਦੇ ਅੰਦਰ ਇਮਾਨਦਾਰੀ ਝਲਕਦੀ ਨਹੀਂ, ਭਰੀ ਪਈ ਹੈ। 5 ਸਾਲ ਬਾਅਦ ਵੀ ਤੁਸੀਂ ਜਿੰਨਾ ਵੀ ਜ਼ੋਰ ਲਾ ਲਿਓ, ਜੇ ਉਹਦੇ ਅਕਾਊਂਟ ਦੇ ਵਿੱਚੋਂ ਤੁਹਾਨੂੰ ਇੱਕ ਚੁਆਨੀ ਵੀ ਮਿਲ ਗਈ ਬੇਕਾਰ ਦੀ ਵਾਧੂ ਕਿ ਇਹਨੇ ਪੈਸਾ ਇੱਧਰ ਉੱਧਰ ਕੀਤਾ, ਉਹ ਇੰਨਾ ਫੋਕਸ ਤੇ ਇੰਨਾ ਗਿਵਿੰਗ ਬੰਦਾ ਹੈ ਆਪਣੀ ਸੁਸਾਇਟੀ ਨੂੰ, ਆਪਣੇ ਲੋਕਾਂ ਨੂੰ। ਸੋ ਮੈਂ ਉਹਦੀ ਬਹੁਤ ਦਿਲੋਂ ਰਿਸਪੈਕਟ ਕਰਦਾ। ਜੇ ਸਾਰੇ ਲੋਕ ਇਲਜ਼ਾਮ ਲਾਉਂਦੇ ਨੇ ਭਗਵੰਤ ਮਾਨ ਤੇ ਕਿ ਭਗਵੰਤ ਮਾਨ ਨੇ ਲੱਖੇ ਸਿਧਾਣੇ ਤੇ ਪਰਚਾ ਕਰਤਾ ਜਾਂ ਭਾਨੇ ਸਿੱਧੂ ਤੇ ਕਰਤਾ, ਭਗਵੰਤ ਮਾਨ ਕੋਲ ਇੰਨਾ ਟਾਈਮ ਨਹੀਂ ਹੈਗਾ ਕਿ ਉਹ ਇਹਨਾਂ ਛੋਟੇ ਛੋਟੇ ਇਸ਼ੂਆਂ ਬਾਰੇ, ਲੱਖੇ ਸਿਧਾਣੇ ਬਾਰੇ ਜਾਂ ਭਾਨੇ ਸਿੱਧੂ ਬਾਰੇ ਬੈਠ ਕੇ ਤੇ ਚਰਚਾ ਕਰੇ SP, DSP, SSP ਨਾਲ, DIG ਨਾਲ ਕਿ ਆਹ ਕਰ ਦਿਓ ਤੇ ਉਹਨੂੰ ਉਹ ਕਰ ਦਿਓ। ਉਹਦੇ ਕੋਲ ਹੋਰ ਬਥੇਰੇ ਕੰਮ ਨੇ।
ਇਹ ਜਿਹੜੇ ਐਕਸ਼ਨਸ ਨੇ ਪ੍ਰਸ਼ਾਸਨ ਲੈਂਦਾ, ਇਹ ਜਿਹੜੇ ਐਕਸ਼ਨਸ ਨੇ ਜੋ ਸੁਸਾਇਟੀ ਵਿੱਚ ਉਹ ਕੰਮ ਹੋ ਰਹੇ ਨੇ ਜਿਹੜੇ ਹੋਣੇ ਨਹੀਂ ਚਾਹੀਦੇ, ਇਹ ਐਕਸ਼ਨਸ ਪ੍ਰਸ਼ਾਸਨ ਲੈਂਦਾ। ਤੇ ਜੇ ਕਦੇ ਕੱਲ੍ਹ ਨੂੰ ਭਗਵੰਤ ਮਾਨ ਤੇ ਗੱਲ ਆਉਂਦੀ ਵੀ ਹੈ ਤਾਂ ਉਹ ਇਹੀ ਕਹੇਗਾ ਕਿ ਇਹ ਕਾਨੂੰਨ ਦੇ ਦਾਇਰੇ 'ਚ ਹੋਣਾ ਚਾਹੀਦਾ, because ਉਹ ਇੱਕ ਇੱਦਾਂ ਦੀ ਕੁਰਸੀ ਤੇ ਬੈਠੇ ਨੇ ਜਿੱਥੋਂ ਉਹਨਾਂ ਲਈ ਸਾਰੀ ਦੁਨੀਆ ਬਰਾਬਰ ਹੈ। ਐਂਡ ਉੱਦਾਂ ਦਾ ਹੁਕਮ ਦੇਣਗੇ ਉਹ ਕਿ ਕਾਨੂੰਨ ਦੇ ਦਾਇਰੇ 'ਚ ਹੋਣਾ ਚਾਹੀਦਾ, ਤੇ ਹੋਣਾ ਵੀ ਕਾਨੂੰਨ ਦੇ ਦਾਇਰੇ 'ਚ ਚਾਹੀਦਾ। ਜੇ ਲੋਕਾਂ ਦੀ ਆਵਾਜ਼ ਪੁਲਿਸ ਤੱਕ ਜਾਂਦੀ ਹੈ, ਪੁਲਿਸ ਨਹੀਂ ਸੁਣਦੀ ਤੇ ਲੋਕ ਆ ਕੇ ਕਹਿਣ ਕਿ ਅਸੀਂ ਰਿਕੁਐਸਟ ਕੀਤੀ ਸੀ ਤੇ ਪੁਲਿਸ ਨੇ ਐਕਸ਼ਨ ਨਹੀਂ ਲਿਆ, ਫੇਰ ਤਾਂ ਮੈਂ ਸੈਂਸ ਬਣਦੀ ਦੇਖਦਾ। ਪਰ ਜਦੋਂ ਪ੍ਰਸ਼ਾਸਨ ਬੈਠਾ, ਉਹਨਾਂ ਨੂੰ ਪਿੱਛੇ ਛੱਡ ਕੇ ਇੱਕ ਬੰਦਾ ਜਾ ਕੇ ਮੰਦੀ ਭਾਸ਼ਾ ਵਿੱਚ ਗੱਲ ਕਰੇ ਟਰੈਵਲ ਏਜੰਟਾਂ ਨੂੰ, ਉਹਨਾਂ ਨੂੰ ਵੱਧ ਘੱਟ ਬੋਲੇ, ਟਰੈਵਲ ਏਜੰਟ ਵੀ ਤਾਂ ਐਂਡ ਵਿੱਚ ਬਿਜ਼ਨਸ ਹੀ ਕਰਦੇ ਨੇ। ਹਾਂ, ਜਿਹੜੇ ਗਲਤ ਕਰਦੇ ਨੇ ਲੋਕਾਂ ਨਾਲ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜੇ ਲੋਕਾਂ ਦੇ ਪੈਸੇ ਖਾ ਕੇ ਭੱਜਦੇ ਨੇ, ਉਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜੇ ਆਪਣੇ ਦਫ਼ਤਰ ਖੋਲ੍ਹ ਕੇ ਪੈਸਾ ਇਕੱਠਾ ਕਰਕੇ ਦਫ਼ਤਰ ਬੰਦ ਕਰਕੇ ਚਲੇ ਜਾਂਦੇ, ਉਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ। ਪਰ ਉੱਥੇ ਵੇ ਆ ਕਰਨ ਦਾ, ਉੱਥੇ ਤਰੀਕਾ ਆ ਸਜ਼ਾ ਦਿਵਾਉਣ ਦਾ। ਕਾਨੂੰਨ ਬੈਠਾ, ਪੁਲਿਸ ਬੈਠੀ ਹੈ, ਕੋਰਟ ਬੈਠੀ ਹੈ, ਜੱਜ ਬੈਠਾ, ਇਹ ਕਿੱਥੇ ਇਹਨਾਂ ਨੂੰ ਜਿੰਦੇ ਲਾ ਕੇ ਛੱਡਦੀ ਹੈ? ਜੇ ਭਾਨੇ ਸਿੱਧੂ ਨੇ ਫੋਨ ਕਰਕੇ ਧਮਕੀਆਂ ਦੇਣੀਆਂ ਟਰੈਵਲ ਏਜੰਟਾਂ ਨੂੰ, ਇਹ ਵੇ ਨਹੀਂਗਾ। ਇਹ ਵੇ ਜਿਹੜਾ ਆ, ਇਹ ਫਿਲਮਾਂ 'ਚ ਵਧੀਆ ਲੱਗਦਾ, ਇਹ ਫਿਲਮਾਂ ਦੇ ਵਿੱਚ ਬਹੁਤ ਵਧੀਆ ਲੱਗਦਾ ਦੇਖਣ ਨੂੰ, ਪਰ ਰੀਅਲ ਲਾਈਫ ਦੇ ਵਿੱਚ when it comes to reality, you cannot do those things which are not acceptable. When you live in a society, you can only do those things which are acceptable in society. So action ਪ੍ਰਸ਼ਾਸਨ ਦੀ ਨਜ਼ਰ ਵਿੱਚ, ਗਵਰਨਮੈਂਟ ਦੀ ਨਜ਼ਰ ਵਿੱਚ ਇਹ ਐਕਸੈਪਟੇਬਲ ਨਹੀਂ ਹੈਗਾ। ਬਹੁਤ ਸਾਰੇ ਵਧੀਆ ਟਰੈਵਲ ਏਜੰਟ ਵੀ ਹੈਗੇ ਜਿਹੜੇ ਟੌਪ ਲੈਵਲ ਦਾ ਕੰਮ ਕਰਦੇ ਆ ਐਂਡ ਕਦੇ ਵੀ ਕਿਸੇ ਨਾਲ ਧੋਖਾ ਨਹੀਂ ਕਰਦੇ। ਹੁਣ ਇੱਕ ਬੰਦਾ, ਦੋ ਬੰਦਾ, ਪੰਜ ਬੰਦੇ, 10 ਬੰਦੇ ਜੇ ਖਰਾਬ ਆ, ਆਪਾਂ ਸਾਰੀ ਟਰੈਵਲ ਏਜੰਸੀ ਥੋੜ੍ਹੀ ਰਗੜ ਦੇਣੀ ਉਹਦੇ ਵਿੱਚ ਕਿ ਸਾਰੇ ਚੋਰ ਹੈ। ਆਪਾਂ ਹਰ ਸਾਈਡ ਦੇਖਣੀ ਹੈ ਨਾ, ਆਪਾਂ ਇੱਕ ਬੰਦੇ ਨੂੰ ਚੂਜ਼ ਥੋੜ੍ਹੀ ਕਰਨਾ। ਜੇ ਕੋਈ ਬੰਦਾ 10 ਬੰਦੇ ਨਾਲ ਲਿਜਾ ਕੇ ਧਮਕੀਆਂ ਦਿੰਦਾ ਫਿਰਦਾ ਟਰੈਵਲ ਏਜੰਟਾਂ ਨੂੰ, ਪਰ ਉਹਦਾ ਮਤਲਬ ਇਹ ਥੋੜ੍ਹੀ ਕਿ ਸਾਰੇ ਟਰੈਵਲ ਏਜੰਟ ਹੀ ਗਲਤ ਆ। ਤੇ ਇਹਦਾ ਮਤਲਬ ਇਹ ਵੀ ਨਹੀਂ ਕਿ ਭਾਨਾ ਸਿੱਧੂ ਦੀ ਨੀਅਤ ਮਾੜੀ ਸੀ। ਮੈਂ ਭਾਨੇ ਸਿੱਧੂ ਦੇ ਵੀ ਖਿਲਾਫ ਨਹੀਂ ਹੈ। ਭਾਨੇ ਸਿੱਧੂ ਦੀ ਨੀਅਤ ਮਾੜੀ ਨਹੀਂ, ਭਾਨੇ ਸਿੱਧੂ ਦਾ ਕੰਮ ਕਰਨ ਦਾ ਤਰੀਕਾ ਮਾੜਾ ਸੀ, ਜੋ ਕੁਛ ਉਹਦੇ ਨਾਲ ਹੋਇਆ। ਉਹ ਸੀ ਭੋਲਾ ਪੰਛੀ ਨਹੀਂ ਜਿਹਨੂੰ ਕਹਿੰਦੇ ਪੰਜਾਬੀ 'ਚ, ਉਹ ਭੋਲਾ ਪੰਛੀ ਸੀ ਜਿਹਦੇ ਨਾਲ ਇਹ ਹੋਇਆ। ਪਰ ਮੈਂ ਸਿਰਫ ਕੁਐਸਚਨ ਕਰਨ ਦਾ ਮੇਰਾ ਇਸ ਵੇਲੇ ਮਕਸਦ ਇਹ ਆ ਕਿ ਇਹ ਤਾਂ ਬੰਦੇ ਸਾਰੇ ਅੱਗੇ ਆਏ, ਕੰਮ ਕੀਤੇ, ਮੰਦਾ ਚੰਗਾ ਬੋਲਿਆ, ਐਕਸ਼ਨ ਲਏ, ਇਹਨਾਂ ਤੇ ਐਕਸ਼ਨ ਹੋਇਆ, ਐਕਸ਼ਨ ਦਾ ਰਿਐਕਸ਼ਨ ਹੁੰਦਾ, ਇਹਨਾਂ ਤੇ ਵੀ ਹੋਇਆ ਤੇ ਇਹ ਜੇਲ੍ਹ 'ਚ ਗਏ। ਜਿਹੜਾ ਬੰਦਾ ਪਹਿਲੇ ਦਿਨ ਤੋਂ ਹੀ ਤੁਰਿਆ ਫਿਰਦਾ, ਉਹਦੇ ਤੇ ਐਕਸ਼ਨ ਕਿਉਂ ਨਹੀਂ ਹੁੰਦਾ? ਮੈਨੂੰ ਇਸ ਚੀਜ਼ ਦਾ ਜਵਾਬ ਚਾਹੀਦਾ। ਪਰਚੇ 'ਚ ਨਾ ਆਉਣ ਦੇ ਬਾਵਜੂਦ ਵੀ ਉਹ ਕਿੱਦਾਂ ਮੀਟਿੰਗਾਂ ਸ਼ਰੇਆਮ ਕਰੀ ਜਾਂਦਾ? ਪਰਚੇ 'ਚ ਨਾ ਆਉਣ ਦੇ ਬਾਵਜੂਦ ਵੀ ਉਹ ਬੰਦਾ ਸਭ ਤੋਂ ਪਹਿਲਾਂ ਉੱਥੇ ਮੋਰਚੇ 'ਚ ਪਹੁੰਚ ਗਿਆ।
ਪੁਲਿਸ ਵਾਲੇ ਆਪਣੇ ਨਾਲ ਦੇ ਬਾਡੀਗਾਰਡ ਕਹਿੰਦਾ ਮੈਂ ਛੱਡ ਕੇ ਗਿਆ। ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਕੀ ਸਰਕਾਰ ਦੇ ਲਈ ਕੰਮ ਕਰਦਾ, ਪ੍ਰਸ਼ਾਸਨ ਦੇ ਲਈ ਕੰਮ ਕਰਦਾ ਜਾਂ ਪ੍ਰਸ਼ਾਸਨ ਦੇ ਖਿਲਾਫ ਲੋਕਾਂ ਲਈ ਕੰਮ ਕਰਦਾ। ਪਿਕਚਰ ਕਲੀਅਰ ਹੋਣੀ ਚਾਹੀਦੀ ਹੈ, ਪਿਕਚਰ ਕਲੀਅਰ ਨਹੀਂ। ਪੰਜਾਬੀ 'ਚ ਕਹਿੰਦੇ ਹੁੰਦੇ ਭੰਬਲ ਭੂਸੇ ਵਾਲੀ ਪਿਕਚਰ ਹੈ, ਮੈਨੂੰ ਤਾਂ ਉਹੀ ਦਿਸਦੀ ਹੈ। ਮੈਂ ਪੰਜਾਬੀ ਤੁਹਾਡੀ ਜਿੱਥੇ ਜਿੱਥੇ ਵੀ ਤੁਸੀਂ ਬੈਠੇ ਹੋ, ਮੈਨੂੰ ਤੁਹਾਡੀ ਓਪੀਨੀਅਨ ਚਾਹੀਦੀ ਹੈ ਕਿ ਤੁਸੀਂ ਕੀ ਸੋਚਦੇ ਹੋ ਇਸ ਬੇਸ ਤੇ, ਤੁਹਾਡਾ ਕੀ ਕਹਿਣਾ ਕਿ ਵਾਕਈ ਜੋ ਮੈਂ ਸੋਚਦਾ ਤੁਸੀਂ ਵੀ ਉਹੀ ਸੋਚਦੇ ਹੋ ਜਾਂ ਸਿਰਫ ਮੈਂ ਹੀ ਸੋਚਦਾ? Because ਮੈਨੂੰ ਸ਼ੁਰੂ ਤੋਂ ਲੈ ਕੇ ਜਦੋਂ ਦਾ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਸੀ, ਜਦੋਂ ਦਾ ਦੀਪ ਸਿੱਧੂ ਫਰੰਟ ਤੇ ਆਇਆ ਸੀ, ਇਸ ਬੰਦੇ ਨੇ ਨਾ ਦੀਪ ਸਿੱਧੂ ਨੂੰ ਪਸੰਦ ਕੀਤਾ ਸੀ ਉਦੋਂ ਤੇ ਨਾ ਇਹਨੇ ਉਹਨਾਂ ਬੰਦਿਆਂ ਨੂੰ ਪਸੰਦ ਕੀਤਾ ਜਿਨ੍ਹਾਂ ਨੇ ਉਸ ਸਟੇਜ ਨੂੰ ਟੇਕ ਓਵਰ ਕਰਨ ਦੀ ਕੋਸ਼ਿਸ਼ ਕੀਤੀ ਜਾਂ ਲੋਕਾਂ ਦੀ ਨਜ਼ਰ ਵਿੱਚ ਜਿਹੜੇ ਬੰਦੇ ਜ਼ਿਆਦਾ ਆਏ। ਤੇ ਉਹ ਹੌਲੀ ਹੌਲੀ ਬੰਦੇ ਸਾਰੇ ਖੁੱਡੇ ਲੱਗੇ ਨੇ, ਨੋਟ ਕਰਿਓ, ਉਹ ਖੁੱਡੇ ਲੱਗੇ ਨੇ, ਹੌਲੀ ਹੌਲੀ ਖੁੱਡੇ ਲੱਗੇ ਨੇ। ਜਿਨ੍ਹਾਂ ਜਿਨ੍ਹਾਂ ਜਥੇਬੰਦੀਆਂ ਨੇ ਇਹਨੂੰ ਸਪੋਰਟ ਕੀਤੀ ਹੈ, ਕਿਸਾਨ ਯੂਨੀਅਨ ਬੰਦਿਆਂ ਨੇ, ਫੋਰ ਐਗਜ਼ਾਮਪਲ ਮਿਸਟਰ ਰੁਲਦੂ ਜੀ, ਉਹ ਸਾਰੇ ਵੀ ਦੀਪ ਸਿੱਧੂ ਦੇ ਖਿਲਾਫ ਹੀ ਸੀਗੇ। ਸੋ ਇਹਨਾਂ ਦਾ ਜਿਹੜਾ ਗਰੁੱਪ ਹੈ ਉਹ ਸ਼ੁਰੂ ਤੋਂ ਖਿਲਾਫ ਰਿਹਾ ਉਹਨਾਂ ਬੰਦਿਆਂ ਦੇ ਜਿਨ੍ਹਾਂ ਨੇ ਵਾਕਈ ਆਪਣਾ ਆਪ ਛੱਡਿਆ, ਪਰ ਇਹਨਾਂ ਤੇ ਇੱਕ ਵੀ ਪਰਚਾ ਨਹੀਂ ਹੋਇਆ, ਇੱਕ ਵਾਰੀ ਵੀ ਅੰਦਰ ਨਹੀਂ ਗਏ। ਸੋ ਮੇਰੇ ਇਹ ਕੁਐਸਚਨ ਨੇ, ਆਪਣਾ ਆਪਣਾ ਤੁਸੀਂ ਜਵਾਬ ਦਿਓ। ਹੋ ਸਕਦਾ ਮੈਂ ਗਲਤ ਹੀ ਹੋਵਾਂ, ਪਰ ਆਪਾਂ ਡਿਸਕਸ਼ਨ ਕਰਨਾ ਹੈ, ਓਪੀਨੀਅਨ ਦੇਣੀ ਹੈ ਕਿ ਵਾਕਈ ਇਹ ਗੱਲ ਸਹੀ ਹੈ ਜੋ ਮੈਂ ਸੋਚਦਾ।